ਕੇਸ ਰੱਖੋ ਭਾਈ। ਗੁਰੂ ਅਰਜਨ ਦੇਵ ਮਹਾਰਾਜ ਦੀ ਬੜੀ ਮਹਾਨ ਸ਼ਹਾਦਤ ਆ, ਬਹੁਤ ਮਹਾਨ ਪਵਿੱਤਰ ਦਿਨ ਆ ਅੱਜ ਦਿਹਾੜਾ। ਪਾਤਸ਼ਾਹ ਨੇ ਸਾਡੇ ਲਈ ਸ਼ਹਾਦਤ ਦਿੱਤੀ ਹੈ ਤੇ ਅਸੀਂ ਕੇਸ ਨਾ ਕਟਾਈਏ। ਕੱਲੀਆਂ ਦੇਖੋ ਛਬੀਲਾਂ ਆਪਾਂ ਲਾਣੀਆਂ ਨੇ, ਦੇਖੋ ਛਬੀਲ ਪਿਆ ਕੇ ਕਿੰਨੇ ਕੁ ਅੰਦਰ ਠਾਰ ਲਾਂਗੇ ਜੀ ਆਪਾਂ, ਹਨਾ ਜੀ? 5 ਮਿੰਟ 10 ਮਿੰਟ ਲਈ ਠਰੇਗਾ ਅੰਦਰ, ਅੰਦਰ ਤੇ ਬਾਣੀ ਨਾਲ ਹੀ ਠਰਨਾ ਹੈ, ਅੰਦਰ ਤੇ ਨਾਮ ਨਾਲ ਹੀ ਠਰੇਗਾ। ਤਪਤ ਮਾਹੇ ਠਾਂਡ ਵਰਤਾਈ, ਅਨੰਦ ਭਇਆ ਦੁਖ ਨਾਠੇ ਭਾਈ। ਵਾਹਿਗੁਰੂ ਵਾਹਿਗੁਰੂ ਕਰਨਾ ਪੈਣਾ ਭੈਣੋ, ਨਾਮ ਜਪਣਾ ਪਏਗਾ, ਸੇਵਾ ਵੀ ਕਰਨੀ, ਸਿਮਰਨ ਵੀ ਕਰਨਾ, ਇਹ ਦੋ ਖੰਭ ਨੇ ਸਿੱਖ ਦੇ। ਸੋ ਇਹ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ ਵੀ ਅੱਜ ਦਾ ਦਿਨ ਬੜਾ ਮਹਾਨ ਹੈ। ਪੂਰੇ ਵਰਲਡ ਦੇ ਵਿੱਚ ਸਾਰੇ ਸਿੱਖ ਗੁਰੂ ਘਰ ਦੇ ਵਿੱਚ ਜੁੜ ਰਹੇ। ਸਭ ਤੋਂ ਮਹਾਨ ਕਾਰਨ, ਜਿਹੜਾ ਵੱਡਾ ਕਾਰਨ ਇਹ ਬਣਦਾ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਸਾਨੂੰ ਦੇ ਕੇ ਗਏ ਆ। ਇਹਦੇ ਕਰਕੇ ਸ਼ਹਾਦਤ ਹੋਈ ਜੇ ਸਭ ਤੋਂ ਵੱਡੀ ਤੇ ਇਹ ਗੱਲ। ਵੱਡੇ ਵੱਡੇ ਰਹਿਬਰ ਜਿਹੜੇ ਉਹਨਾਂ ਦੇ ਸਾਈਂ ਮੀਆਂ ਮੀਰ ਵਰਗੇ ਸੀ ਨਾ, ਝੁਕ ਗਏ ਸੀ ਪਾਤਸ਼ਾਹ ਦੇ ਅੱਗੇ ਇੱਕ ਵਾਰੀ। ਸੱਚ ਦੇ ਅੱਗੇ ਝੁਕਣਾ ਹੀ ਪੈਂਦਾ ਪਿਆਰਿਓ। ਸੋ ਗੁਰੂ ਅਰਜਨ ਦੇਵ ਮਹਾਰਾਜ ਦੇ ਸਮੇਂ ਤੇ ਸਿੱਖੀ ਦਾ ਬਹੁਤ ਵੱਡਾ ਪ੍ਰਚਾਰ ਹੋਇਆ। ਸਾਰੇ ਉੱਠ ਉੱਠ ਕੇ, ਹਨਾ, ਸਿੱਖ ਬਣ ਰਹੇ ਸੀ, ਵਾਧਾ ਹੋ ਰਿਹਾ ਸੀ ਸਿੱਖਾਂ ਦਾ। ਤੇ ਉਹ ਗੌਰਮੈਂਟ ਨੇ ਤੇ ਫਿਰ ਚੜ੍ਹਨਾ ਹੀ ਨਹੀਂ। ਮੁਗਲਾਂ ਨੂੰ ਐਂ ਲੱਗਾ ਵੀ ਸਾਡੇ ਤੋਂ ਖੁੰਝ ਨਾ ਜਾਵੇ ਕੁਛ। ਫਿਰ ਤਸੀਹੇ ਦੇ ਦੇ ਕੇ ਸ਼ਹਾਦਤ ਹੋਈ। ਅੱਜ ਕਈ ਭੈਣਾਂ ਵੀਰ ਸਵੇਰ ਦੇ ਆਪਾਂ ਚਲੋ ਦਰਸ਼ਨ ਕਰ ਰਹੇ ਹਾਂ, ਸਵੇਰੇ ਇੱਕ ਜਗ੍ਹਾ ਤੇ ਗਏ ਸੀ ਤੇ ਉੱਥੇ ਮਾਵਾਂ ਭੈਣਾਂ ਬੈਰਾਗ 'ਚ ਸੁਖਮਨੀ ਸਾਹਿਬ ਦਾ ਪਾਠ ਕਰ ਰਹੀਆਂ ਸੀ। ਬੜੇ ਬੜੇ ਪਿਆਰ ਕਰਨ ਵਾਲੇ ਬੈਠੇ ਨੇ ਜੀ ਗੁਰੂ ਨੂੰ ਵੀ। ਸੋ ਇਸ ਕਰਕੇ ਪਿਆਰ ਇਕੱਠਾ ਕਰੀਏ, ਸਾਰੀ ਜ਼ਿੰਦਗੀ ਵੀ ਤੁਹਾਡਾ ਪਿਆਰ ਨਾਲ ਜਾਣਾ ਹੈ। ਇਹ ਬੇਨਤੀ ਹੈ, ਆਪਾਂ ਸਿੱਖਾਂ ਦੇ ਘਰਾਂ 'ਚ ਆਏ ਹਾਂ, ਹੁਣ ਸਿੱਖਾਂ ਦੇ ਘਰ 'ਚ ਆ ਕੇ ਖੱਟਿਆ ਕੀ? ਗੱਲ ਇਹ ਕੀ ਖੱਟਿਆ ਜੇ ਤੇ ਕੀ ਗਵਾਇਆ ਜੇ, ਇਹ ਨਾਲ ਜਾਏਗਾ। ਜਿਹਦੇ ਅੰਦਰ ਪਿਆਰ ਦੀ ਖੇਡ ਆ, ਪਿਆਰ ਬਣੇਗਾ ਤੇ ਫਿਰ ਜਪਜੀ ਸਾਹਿਬ ਕਹਿਣ ਦੀ ਲੋੜ ਨਹੀਂ ਪਏਗੀ। ਗ੍ਰੰਥੀ ਸਿੰਘ ਜੀ ਨੂੰ 42 ਸਾਲ ਛੋਟੀ ਗੱਲ ਨਹੀਂ ਹੈ, ਵੱਡੀ ਸੇਵਾ ਹੈ। ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਨਿਤਨੇਮ ਕਰੋ। ਪਿਆਰ ਉਪਜੇਗਾ, ਨਿਤਨੇਮ ਆਪੇ ਆਏਗਾ ਫਿਰ ਰਸਨਾ ਤੇ। ਤੇ ਜਦੋਂ ਨਿਤਨੇਮ ਆਏਗਾ ਤੇ ਪੰਜ ਕਕਾਰ ਵੀ ਆਉਣਗੇ, ਫਿਰ ਵਾਂਝਾ ਨਹੀਂ ਰਹਿ ਪਾਏਗਾ ਬੰਦਾ। ਆਪਸ 'ਚ ਪਿਆਰ ਬਣਾਓ। ਇਹ ਗੁਰੂ ਸਾਹਿਬ ਨੇ ਪਿਆਰ ਹੀ ਬਖਸ਼ਿਆ। ਖਾਲਸਾ ਜੀ ਬੈਠੇ ਨੇ, ਗਿਆਨੀ ਸੁਖਚੈਨ ਸਿੰਘ ਜੀ, ਕਹਿੰਦੇ ਅਸੀਂ ਪਿਆਰ ਹੀ ਵੰਡਣ ਤੁਰੇ ਹਾਂ ਬਸ।
ਵਾਹਿਗੁਰੂ।
ਖਾਲਸੇ ਨੇ ਤੇ ਪਿਆਰ ਹੀ ਵੰਡਣਾ।
ਵਾਹਿਗੁਰੂ।
ਆਪਸ ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਪਰ ਥੋੜ੍ਹਾ ਜਿਹਾ ਮੈਂ ਸੱਚੀ ਦੱਸਾਂ, ਸਿੱਖੀ ਦੀ ਗਿਣਕ ਘੱਟ ਹੈ ਇੱਥੇ। ਪਲੀਜ਼ ਮੇਰੀ ਕੋਈ ਗੱਲ ਮਾਈਂਡ ਨਾ ਕਰੇ। ਆਪਾਂ ਖਰੜ ਤੋਂ, ਮੋਹਾਲੀ ਦੇ ਪਿੰਡਾਂ ਵਿੱਚ ਜਾਂਦੇ ਹਾਂ, ਮੈਨੂੰ ਇੱਥੇ ਕਨਫਿਊਜ਼ਨ ਹੋ ਗਈ ਸੀ ਥੋੜ੍ਹੀ ਜਿਹੀ ਵੀ ਹਰਿਆਣੇ ਦਾ ਪਿੰਡ ਹੈ, ਪੰਜਾਬ ਦਾ ਹੈ, ਕਿਉਂਕਿ ਉੱਦਾਂ ਸਿੱਖ ਨਹੀਂ ਮਿਲੇ ਜਿੱਦਾਂ ਮਿਲਣੇ ਚਾਹੀਦੇ ਸੀ, ਜਿੱਦਾਂ ਦਾ ਆਪਾਂ ਸੋਚ ਕੇ ਆਏ ਸੀ। ਵਧੋ, ਥੋੜ੍ਹਾ ਹੋਰ ਅੱਗੇ ਵਧੀਏ ਇਸ ਚੀਜ਼ ਨੂੰ। ਆਪਣੇ ਘਰ ਦੇ ਵਿੱਚ ਇੱਥੇ ਇਕੱਠੇ ਹੋਵੋ, ਐਵੇਂ ਨਾ ਸਰਕਾਰੀ ਔਰ ਰਾਜਨੀਤਿਕ ਪਾਰਟੀਆਂ ਦੇ ਮਗਰ ਮਗਰ ਲੱਗੇ ਰਹੀਏ। ਕੋਈ ਕਹਿੰਦਾ ਰਾਧਾ ਸੁਆਮੀਆਂ ਦੇ ਚੱਲੀਏ, ਟਰਾਲੀ ਆ ਗਈ ਐਤਵਾਰ ਨੂੰ। ਕੋਈ ਕਹਿੰਦਾ ਵੀ ਸੱਚੇ ਸੌਦੇ ਵਾਲੇ ਪਤਾ ਨਹੀਂ ਕਿਹੜਾ ਸੌਦਾ ਉਹ ਜਿਹੜਾ ਰਹਿ ਗਿਆ ਸੀ ਉਹ ਕਰਾ ਜਾਣਗੇ। ਕਹਿੰਦੇ ਚੱਲ ਬਹਿ ਜਾ, ਤੂੰ ਵੀ ਚੱਲ ਨਾਲ ਬੇਬੇ, ਤੂੰ ਘਰ ਕੀ ਕਰਨਾ, ਧਾਰਾਂ ਚੋਣੀਆਂ ਨਹੀਂ, ਚੱਲ ਚੱਲੀਏ। ਉਹ ਸੌਦੇ ਵੱਲ ਚਲੇ ਗਏ। ਕਈ ਕਹਿੰਦੇ ਨਿਰੰਕਾਰੀਆਂ ਕੋਲ ਹੀ ਹੈ ਸਭ ਕੁਝ, ਉੱਧਰ ਚੱਲੀਏ। ਕੋਈ ਬਾਕਰਪੁਰ ਵਾਲੇ ਵੀ ਆ ਗਏ ਨੇ।
ਵਾਹਿਗੁਰੂ, ਵਾਹਿਗੁਰੂ।
ਤੇ ਉਹ ਕਹਿੰਦਾ ਵੀ ਉੱਧਰ ਭੰਡਾਰਾ ਬੜਾ ਖੁੱਲ੍ਹਾ ਈ, ਖੀਰ ਬੜੀ ਸਵਾਦ ਬਣਦੀ ਆ, ਚੱਲ ਉੱਧਰ ਚੱਲੀਏ। ਕਹਿੰਦੇ ਰੱਬ ਹੀ ਆ ਗਿਆ ਈ ਹੈ।
ਵਾਹਿਗੁਰੂ।
ਇਹ ਰੱਬ ਹੀ ਪ੍ਰਗਟ ਹੋ ਗਈ ਧਰਤੀ ਤੇ। ਕਹਿੰਦੇ ਹੋਰ ਤੇ ਰਿਹਾ ਹੀ ਕੁਛ ਨਹੀਂ। ਐਦਾਂ ਨਾ ਕਰੀਏ, ਮਨਮੁਖ ਹੋਏ ਬੰਦੇ ਦਾ ਬੰਦਾ। ਜੇ ਬੰਦੇ ਦੇ ਮਗਰ ਲੱਗੋਗੇ, ਫਸੋਗੇ ਹੀ ਫਸੋਗੇ। ਅਸੀਂ ਸ਼ਬਦ ਦੇ ਪੁਜਾਰੀ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੱਥਾ ਸ਼ਬਦ ਨੂੰ ਟੇਕਿਆ। ਪਿਆਰ ਕਰਦੇ ਹੋ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਨਹੀਂ ਕਰਦੇ? ਕਰਦੇ ਹੋ? ਉਹਨਾਂ ਦੀ ਜਗ੍ਹਾ ਕੋਈ ਬਾਕਰਪੁਰ ਵਾਲਾ ਲੈ ਲੇਗਾ? ਉਹਨਾਂ ਦੀ ਜਗ੍ਹਾ ਕੋਈ ਰਾਧਾ ਸੁਆਮੀਆ ਲੈ ਲੇਗਾ? ਕੋਈ ਨਿਰੰਕਾਰੀਆ ਲੈ ਲੇਗਾ? ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰ ਰਹੇ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਉਹ ਤੇ ਮਨਮੁਖ ਬੰਦੇ ਕਰਦੇ ਨੇ, ਪਰ ਮੈਂ ਆਪਣੇ ਪਰਿਵਾਰ ਨੂੰ ਕਹਿ ਰਿਹਾ, ਸਾਡਾ ਪਰਿਵਾਰ ਹੈ ਜੀ। ਅਸੀਂ ਰੋਜ਼ ਸਵੇਰੇ ਸ਼ਾਮ ਚੌਪਈ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਮਹਾਰਾਜ ਦਾ ਹੁਕਮ ਹੈ, ਸੁਖੀ ਬਸੈ ਮੋਰੋ ਪਰਿਵਾਰ।
ਮੋਰੋ ਪਰਿਵਾਰ।
ਇਹ ਪਰਿਵਾਰ ਹੈ ਕਿ ਨਹੀਂ? ਸਾਰੇ ਆ ਗਏ ਨਾ ਵਿੱਚ। ਆਪਸ 'ਚ ਪਿਆਰ ਬਣਾਓ, ਇੱਕ ਦੂਜੇ ਦੀ ਬਾਹਾਂ ਬਣੋ। ਜੇ ਕੋਈ ਮਾੜਾ ਢਿੱਲਾ ਆ, ਉਹਨੂੰ ਤਗੜਾ ਕਰੀਏ। ਐਵੇਂ ਨਾ ਆਪਸ 'ਚ ਲੜੀ ਜਾਈਏ। ਮਾਹੌਲ ਬਦਲ ਗਿਆ ਪਿਆਰਿਓ। ਸਾਡੇ ਬਜ਼ੁਰਗਾਂ ਦੇ ਟਾਈਮ ਤੇ ਬੜਾ ਵਧੀਆ ਰਿਹਾ, ਸਾਡੇ ਬਾਪੂ ਹੋਰਾਂ ਨੇ ਵੀ ਚੰਗੀ ਕੱਢ ਲਈ। ਹੁਣ ਨਹੀਂ ਦੇਗ ਸਿਖਾ ਰਹੇ ਪਿੰਡਾਂ ਵਾਲੇ। ਕਹਿੰਦਾ ਬਸ ਇਹਨੂੰ ਤੇ ਕਹਿੰਦਾ ਦੋ ਲਾਣੀਆਂ ਨੇ। ਮੈਂ ਕਿਹਾ ਕੌਣ ਹੈ? ਕਹਿੰਦਾ ਭਾਜੀ ਗਵਾਂਢੀ ਹੈ ਮੇਰਾ। ਕਹਿੰਦਾ ਦੇਗ ਤੇ ਘੂਰ ਘੂਰ ਜਾਂਦਾ ਮੈਨੂੰ।
ਵਾਹਿਗੁਰੂ।
ਕਿਆ ਬਣਾ ਲਿਆ ਆਪਾਂ।
ਵਾਹਿਗੁਰੂ।
ਰਿਸ਼ਤੇਦਾਰਾਂ ਤੋਂ ਪਹਿਲੇ ਗਵਾਂਢੀ ਖਲੋਂਦੇ ਨੇ ਕਿ ਨਹੀਂ ਖਲੋਂਦੇ? ਪਿੰਡਾਂ ਵਾਲਿਆਂ ਦੀ ਪਹਿਲ ਹੁੰਦੀ ਹੈ। ਇੰਨਾ ਪਿਆਰ ਸੀ, ਕਿੱਥੇ ਜਾਈ ਜਾ ਰਿਹਾ? ਲੈ ਗਏ ਖਿੱਚ ਕੇ ਤੁਹਾਡੇ ਕੋਲੋਂ ਪਿਆਰ ਤੁਹਾਡਾ। ਤੁਹਾਡੇ 'ਚ ਏਕਾ ਖਿੱਚ ਕੇ ਲੈ ਕੇ ਜਾਈ ਜਾਂਦੇ ਅਗਲੇ। ਅਸੀਂ ਕਹੀ ਜਾਂਦੇ ਹਾਂ, ਰਾਜ ਕਰੇਗਾ ਖਾਲਸਾ, ਏਕੇ ਨਾਲ ਹੀ ਕਰੇਗਾ ਜੋ ਕਰੇਗਾ। ਏਕਾ ਬਣਾਓ, ਆਪਸ 'ਚ ਬਾਹਾਂ ਬਣੋ ਇੱਕ ਦੂਜੇ ਦੀਆਂ। Giani Satnam ਸਿੰਘ ਜੀ ਲੱਗੇ ਨੇ ਇਸ ਇਲਾਕੇ ਦੇ ਵਿੱਚ, ਆਪਾਂ ਵੀ ਆਏ ਹਾਂ ਤੇ ਅੱਗੇ ਵੀ ਆਵਾਂਗੇ ਗਿਆਨੀ ਜੀ ਹੋਰਾਂ ਨਾਲ। ਪਰ ਇੱਥੇ ਤੁਹਾਨੂੰ ਆ ਕੇ ਆਪਾਂ ਦੱਸ ਸਕਦੇ ਹਾਂ ਕਿ ਨਿਤਨੇਮ ਕਰੋ, ਕਰਨਾ ਤੇ ਤੁਹਾਨੂੰ ਆਪ ਹੀ ਪਏਗਾ ਨਾ। ਕੋਈ ਤੁਹਾਨੂੰ ਦੱਸ ਗਿਆ ਵਾਈਪਰ ਮਾਰੋ, ਵਾਈਪਰ ਤੇ ਭੈਣਾਂ ਆਪ ਹੀ ਮਾਰ ਰਹੀਆਂ ਸੀ ਨਾ ਜੀ। ਕੋਈ ਕਹਿ ਗਿਆ ਛਬੀਲ ਪਿਲਾਓ, ਸੇਵਾ ਕਰੋ, ਗਲਾਸ ਮਾਂਜੋ, ਫਟਾਫਟ ਲੱਗ ਗਏ ਕਰਨ। ਹੁਣ ਅਸੀਂ ਕਹਿ ਕੇ ਗਏ ਹਾਂ ਤੁਹਾਨੂੰ, ਅਸੀਂ ਕਿ ਬੇਨਤੀ ਇਹ ਕਰ ਰਹੇ, ਨਿਤਨੇਮ ਕਰੋ, ਜਪ ਜਾਪ ਸਵਈਏ ਚੌਪਈ ਆਨੰਦ, ਰਹਿਰਾਸ ਸੋਹਿਲਾ ਪੜ੍ਹੋ, ਤਿਆਰੀ ਹੋਏਗੀ ਤੁਹਾਡੇ ਅੰਦਰ ਦੀ। ਤੇ ਜਦੋਂ ਅਗਲੀ ਵਾਰੀ ਕੋਈ ਫੌਜਾਂ ਆਣਗੀਆਂ ਨਾ, ਤੁਹਾਡੇ ਚੋਂ ਉੱਠਣਗੀਆਂ ਮਾਵਾਂ, ਵੀਰ ਉੱਠਣਗੇ, ਖਾਲਸਾ ਜੀ ਅੰਮ੍ਰਿਤ ਦੀ ਦਾਤ ਵੀ ਇੱਥੇ ਤਿਆਰ ਕਰਾ ਦਿਓ। ਫਿਰ ਖੇਡ ਬਣੇ। ਗੁਰੂ ਅਰਜਨ ਦੇਵ ਪਾਤਸ਼ਾਹ ਦਾ, ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਇਆ, ਸਫਲ ਹੋਏਗਾ ਜੀ। ਸੋ ਇਹ ਬੇਨਤੀਆਂ ਨੇ ਪ੍ਰਵਾਨ ਕਰਨੀ, ਆਪਸ 'ਚ ਏਕੇ ਚ ਰਹੋ, ਅੱਗੇ ਵਧੋ, ਅਗਾਂਹ ਕੋ ਤਰਾਂਗ, ਪਿੱਛੇ।